ਦੇਖੋ ਬਈ, ਅਰਜਨ ਨੋਵਾ ਦਿਖਾਉਣੇ ਤੁਹਾਨੂੰ ਇੱਕ, 20 ਮਾਡਲ ਆ ਬਈ, 6,75,000 ਰੁਪਏ ਰੇਟ ਪਾਇਆ ਹੋਇਆ ਬਾਈਆਂ ਦਾ, ਦੇਖ ਸਕਦੇ ਹੋ ਤੁਸੀਂ। ਟਰੈਕਟਰ ਦੀ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਤੇ ਨਾਲ ਹੀ ਖੜਾ ਬਈ ਇੱਧਰ ਪ੍ਰੀਤ, ਦੇਖ ਸਕਦੇ ਹੋ ਤੁਸੀਂ, 5 ਸਟਾਰਾਂ ਵਾਲਾ 6049 ਦਾ, ਦੇਖ ਸਕਦੇ ਹੋ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। 23 ਮਾਡਲ ਖੜਾ ਬਈ ਇੱਧਰ, 5,65,000 ਰੁਪਏ ਰੇਟ ਪਾਇਆ ਬਈ, ਦੇਖ ਸਕਦੇ ਹੋ ਤੁਸੀਂ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਤੇ ਨਾਲ ਹੀ ਖੜਾ ਬਈ ਇੱਧਰ 5210, 21 ਮਾਡਲ ਆ ਬਈ, 7,45,000 ਰੁਪਏ ਰੇਟ ਪਾਇਆ ਹੋਇਆ ਬਈ ਟਰੈਕਟਰ ਦਾ, ਦੇਖ ਸਕਦੇ ਹੋ ਤੁਸੀਂ। ਟਰੈਕਟਰ ਚੈੱਕ ਕਰ ਸਕਦੇ ਹੋ। ਦੇਖੋ ਬਈ, ਇੱਧਰ ਇੱਕ ਤੁਹਾਨੂੰ ਹੋਰ ਦਿਖਾਉਣਾ, ਇਹਦੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰਾਉਣੇ ਆ। ਦੇਖ ਸਕਦੇ ਹੋ ਤੁਸੀਂ, ਟਾਇਰਾਂ ਟੂਰਾਂ ਨੂੰ ਸਾਈਡ ਤੇ ਗੇਅਰ ਲੱਗੇ ਹੋਏ ਨੇ ਬਈ। ਜੌਂਡੀਅਰ ਟਰੈਕਟਰ ਆ ਬਈ 5210। ਤੇ ਨਾਲ ਹੀ ਖੜਾ ਫਾਰਮ ਟਰੱਕ ਦਾ 60 ਦਾ ਬਈ, ਦੇਖ ਸਕਦੇ ਹੋ ਤੁਸੀਂ। ਟਾਇਰਾਂ ਟੂਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਇੰਜਨ ਗੇਅਰ ਦਾ ਸਾਫ ਆ ਬਈ ਪੂਰਾ ਟਰੈਕਟਰ, ਦੇਖ ਸਕਦੇ ਹੋ ਤੁਸੀਂ। ਕਵਰ ਵੀ ਨਹੀਂ ਲਾਇਆ ਬਈ, ਟਰੈਕਟਰ ਪੂਰਾ ਸਾਫ ਪਿਆ, ਦੇਖ ਸਕਦੇ ਹੋ ਤੁਸੀਂ। ਟਾਇਰ ਟੂਰ ਬਿਲਕੁਲ ਓਕੇ ਪਏ ਆ ਬਈ ਟਰੈਕਟਰ ਦੇ। 23 ਮਾਡਲ ਆ ਬਈ, 7,55,000 ਰੁਪਏ ਰੇਟ, ਦੇਖ ਸਕਦੇ ਹੋ ਬਈ। ਚੈੱਕ ਕਰ ਸਕਦੇ ਹੋ ਟਾਇਰਾਂ ਟੂਰਾਂ ਦੀ ਕੰਡੀਸ਼ਨ ਬਈ। ਤੇ ਨਾਲ ਹੀ ਖੜਾ ਬਾਈ ਇੱਧਰ 5060 ਦਾ, 19 ਮਾਡਲ ਆ ਬਾਈ, 6,85,000 ਰੁਪਏ ਰੇਟ ਪਾਇਆ ਹੋਇਆ ਬਾਈ ਬਾਈਆਂ ਦਾ, ਦੇਖ ਸਕਦੇ ਹੋ ਤੁਸੀਂ। ਟਾਇਰਾਂ ਟੂਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਸਾਫ ਟਰੈਕਟਰ ਪਿਆ ਬਾਈ, ਬਹੁਤ ਵਧੀਆ। ਇਹਦੇ ਨਾ ਰੰਗ ਪੇਂਟ ਬਈ ਕੁਛ ਵੀ ਨਹੀਂ ਹੋਇਆ, ਟਰੈਕਟਰ ਪੂਰਾ ਸਾਫ ਪਿਆ ਬਈ, ਦੇਖ ਸਕਦੇ ਹੋ ਤੁਸੀਂ। 5060 ਦਾ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਤੇ ਨਾਲ ਹੀ ਖੜਾ ਬਈ ਇੱਧਰ 5310, 19 ਮਾਡਲ ਆ ਬਈ, 7,25,000 ਬਈ, ਟੌਪ ਮਾਡਲ ਦਾ 5310, ਦੇਖ ਸਕਦੇ ਹੋ ਤੁਸੀਂ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਸਾਫ ਪਿਆ ਬਈ ਟਰੈਕਟਰ ਪੂਰਾ, ਦੇਖ ਸਕਦੇ ਹੋ ਤੁਸੀਂ। ਇੰਜਣ ਚੈੱਕ ਕਰ ਸਕਦੇ ਹੋ ਬਈ, ਛਤਰੀ ਲੱਗੀ ਹੋਈ ਆ। ਟੌਪ ਮਾਡਲ 'ਚ ਟਰੈਕਟਰ ਆ ਬਈ। ਕੰਡੀਸ਼ਨ ਚੈੱਕ ਕਰ ਸਕਦੇ ਹੋ ਟਰੈਕਟਰ ਦੀ।
ਤੇ ਨਾਲ ਹੀ ਖੜਾ ਬਾਈ ਇੱਧਰ ਫਾਰਮ ਟਰੱਕ ਦਾ, ਦੇਖ ਸਕਦੇ ਹੋ ਤੁਸੀਂ। ਇੰਜਨ ਗੇਅਰ ਚੈੱਕ ਕਰੋ ਬਾਈ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ।
ਬਹੁਤ ਛੇਤੀ ਆ ਗਏ।
ਦੇਖ ਸਕਦੇ ਹੋ ਬਈ ਟਰੈਕਟਰ ਤੁਸੀਂ, ਪੂਰਾ ਸਾਫ ਟਰੈਕਟਰ ਪਿਆ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੈ ਵੀਰੇ?
ਹਾਂ, ਵਧੀਆ।
ਆਪਣੇ ਕੋਲੇ ਬਈ ਹਰ ਤਰ੍ਹਾਂ ਦਾ ਟਰੈਕਟਰ ਮਿਲ ਜਾਂਦਾ ਗਾ?
ਹਰ ਤਰ੍ਹਾਂ ਦਾ ਮਿਲਦਾ, ਵੱਡੇ ਤੋਂ ਵੱਡਾ।
ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਜਾਣੀ ਛੋਟੇ ਜ਼ਿਮੀਦਾਰ ਨੇ ਲੈਣਾ ਵੀ ਛੋਟਾ ਵੀ ਮਿਲ ਜੂ।
ਹਾਂ,
ਠੀਕ ਆ। ਕਿਹੜਾ ਪਿੰਡ ਆ ਬਾਈ ਆਪਣਾ?
ਭੱਠਲ ਪਿੰਡ ਆਪਣਾ, ਧਨੌਲੇ ਕੋਲ।
ਠੀਕ ਆ ਬਾਈ। ਮੋਬਾਈਲ ਨੰਬਰ ਬਾਈ ਕੋਈ ਆਪਣਾ?
ਮੋਬਾਈਲ ਨੰਬਰ ਆਪਣਾ 70097 04724।
ਹਾਂ ਬਾਈ। ਠੀਕ ਆ ਬਾਈ।
ਹਾਂ, 70097 04724।
ਠੀਕ ਆ, ਆਹ ਨੰਬਰ ਤੇ ਕਾਲ ਕਰ ਲਿਓ ਬਾਈ ਨਾਲ। ਬਾਈ ਕੋਲੇ ਬਹੁਤ ਵਧੀਆ ਟਰੈਕਟਰ ਨੇ, ਦੇਖ ਸਕਦੇ ਹੋ ਤੁਸੀਂ। ਇੱਧਰ ਨਿਗਾਹ ਮਾਰ ਲਓ ਇੱਕ ਵਾਰੀ, ਇੱਕ ਵਾਰੀ ਇੱਧਰ। ਠੀਕ ਆ ਬਾਈ, ਓਕੇ, ਧੰਨਵਾਦ।